ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ।
ਓ ਯਾਰ, ਪਿੱਛੇ ਕਰ ਲੈ ਫੋਨ ਬਾਜ, ਤੇਰੇ ਦਾ ਫੋਨ।
ਦਾਸ ਦੀ ਕੋਈ ਆਪਣੀ ਏਡੀ ਵੱਡੀ ਹੈਸੀਅਤ ਨਹੀਂ, ਇੱਕ ਆਮ ਸਿੱਖ ਪਰਿਵਾਰ ਚੋਂ ਆ। ਇਹ ਜਿਹਨੂੰ ਆਪਾਂ ਕਹਿੰਦੇ ਪਾਤਸ਼ਾਹ ਦੀ ਕਲਾ ਵਰਤਣੀ, ਕਲਾ ਵਾਪਰਨੀ, ਇਹ ਪਾਤਸ਼ਾਹ ਦੀ ਅੱਜ ਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਇਸ ਨਿਮਾਣੇ ਸੇਵਕ ਨੂੰ ਬਖਸ਼ੀ।
ਨਿਹੰਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ, ਇਹ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਉਸ ਜਥੇਬੰਦੀਆਂ ਵੱਲੋਂ।
ਦੇਖੋ, ਜਿਹੜੇ ਸਾਡੇ ਦਲ ਪੰਥ ਆ, ਇਹ ਪੰਥ ਦੇ ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾ ਔਰ ਸਾਰੇ ਹੀ ਸਾਡੇ ਜਿਹੜੇ ਦਲ ਪੰਥ ਆ ਜਾਂ ਨਿਹੰਗ ਸਿੰਘ ਆ, ਇਹ ਬਹੁਤ ਸਤਿਕਾਰਯੋਗ ਆ।
ਤੁਸੀਂ ਬੇਨਤੀ ਕਰਨਾ
ਔਰ ਮੈਂ ਸਮਝਦਾ ਵਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ। ਗੁਰੂ ਪਾਤਸ਼ਾਹ ਨੇ ਬਾਣੀ 'ਚ ਆਖਿਆ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ।
ਸਿੰਘ ਸਾਹਿਬ, ਜੋ ਇਸ ਵੇਲੇ ਵਖਰੇਵੇਂ ਨਜ਼ਰ ਆ ਰਹੇ ਜੀ, ਉਹ ਕਿੱਡੀ ਕੁ ਵੱਡੀ, ਸਿੰਘ ਸਾਹਿਬ?
ਹਨੇਰੇ ਦੇ ਵਿੱਚ ਜਥੇਦਾਰ ਤਾਜਪੋਸ਼ੀ ਹੁੰਦੀ ਪਈ ਹੈ।
ਜਿਹਨੂੰ ਤੁਸੀਂ ਹਨੇਰਾ ਕਹਿੰਦੇ ਹੋ, ਉਹਨੂੰ ਬਾਣੀ ਕਹਿੰਦੀ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਪਰ ਨਾ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਸੀਗਾ।
ਉਸ ਵੇਲੇ ਪੰਜ ਸਿੰਘ ਵੀ ਸੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਸੀ ਔਰ ਉੱਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਲ ਉਹ ਬਖਸ਼ਿਆ।
ਸਿੰਘ ਸਾਹਿਬ, ਜੋ ਇਸ ਵੇਲੇ ਪੰਥ 'ਚ ਵਖਰੇਵੇਂ, ਕਿੱਡੀ ਕੁ ਵੱਡੀ ਚੁਣੌਤੀ ਹੈ ਜੀ? ਏਕਤਾ ਦਾ ਸੁਨੇਹਾ ਦਓਗੇ ਸਭ ਨੂੰ?
ਲਾ ਦੇਣੀ ਤਾਰ ਯਾਰ, ਤਾਰ ਤਾਂ ਸੈੱਟ ਕਰ ਆਪਣੇ।
ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਸਤਿਕਾਰਯੋਗ ਆ, ਉਹ ਸਾਬਕਾ ਸਿੰਘ ਸਾਹਿਬ ਆ ਤੇ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ, ਕਿਉਂਕਿ ਉਹ ਜੋ ਕੁਛ ਵਾ ਸੱਚ ਸਾਹਮਣੇ ਹੀ ਆ।
ਵਖਰੇਵੇਂ।
ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਸੀ ਤੇ ਉੱਥੇ ਗੁਰੂ ਰੂਪ ਜਿਹੜਾ ਪੰਥ ਆ, ਉਹ ਵੀ ਪੰਜ ਪਿਆਰਿਆਂ ਦੇ ਰੂਪ 'ਚ ਸ਼ਾਮਲ ਸੀ।
2 ਦਸੰਬਰ ਵਾਲੇ
ਸਾਰੀਆਂ ਧਿਰਾਂ ਨੂੰ ਇਕੱਠੇ ਕਰਨਾ ਕਿੱਡੀ ਵੱਡੀ ਚੁਣੌਤੀ ਹੈ ਜੀ?
ਬਦਲਾਅ ਕੀਤਾ ਜਾਏਗਾ 2 ਦਸੰਬਰ ਵਾਲੇ ਫੈਸਲੇ?
ਬਿਲਕੁਲ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ।
2 ਦਸੰਬਰ ਦੇ ਜਿਹੜੇ ਫੈਸਲੇ ਨੇ, ਉਹਨਾਂ ਨੂੰ ਕਿੱਦਾਂ ਵੇਖੋਗੇ?
ਉਹ ਕਿੱਦਾਂ ਦੇਖਣੇ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨੁਮਾਇੰਦਾ ਵਾ ਅੱਜ, ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਤਾਂ ਉਲਟ ਥੋੜਾ ਜਾਊਗਾ।
ਬਦਲਿਆ ਤਾਂ ਨਹੀਂ ਜਾਏਗਾ ਫੈਸਲਾ ਜੀ?
ਕਿ ਪੰਜ ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਪੁਨਰ ਸਮੀਖਿਆ ਹੋ ਸਕਦੀ ਹੈ।
ਦੇਖੋ, ਹਰ ਗੱਲ ਦਾ ਨਾ ਜਿਹੜਾ ਹੱਲ ਹੁੰਦਾ ਔਰ ਗੁਰਮਤਿ ਦੀ ਇੱਕ ਰੋਸ਼ਨੀ ਆ। ਮੇਰਾ ਇੱਕੋ ਇੱਕ ਫਰਜ਼ ਆ, ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜ੍ਹੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਨਾਲ ਹੀ, ਤੇ ਉਹਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਾਹਿਬਜ਼ਾਦਿਆਂ ਦੇ ਸਰੀਰ ਪਏ ਆ, ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰਕਸਾ ਖੋਲ੍ਹਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਸੀ। ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, "सुन कर बात गुरु जी बोले, ਕਹਿਣ ਲੱਗੇ ਸੁਣ ਗੁਰਸਿੱਖਾ, धर्म की राह पे जो है मरते, नहीं कफन उनकी किस्मत में लिखा। शहीद के मुंह पे कफन का पर्दा, शहादत का दस्तूर नहीं है। केवल मेरा बेटा कफन में लेटे, यह मुझको मंजूर नहीं है। और भी कितने लाल है मेरे, जिन्होंने जहां शहीदी पाई, पुर्जा पुर्जा कट मरे, लेकिन ना दुश्मन को पिठ दिखलाई। फिर एक के साथ प्यार जताना, यह कहीं का इंसाफ नहीं है। दया सिंघा, बेटों बेटों में जो फर्क समझे, ऐसा भी कोई बाप नहीं है।" ਮੈਂ ਵੀ ਉਸ ਕਲਗੀਧਰ ਪਾਤਸ਼ਾਹ ਦਾ ਪੁੱਤ ਹਾਂ, ਜਿਸ ਪਾਤਸ਼ਾਹ ਨੇ, ਆਪਾਂ ਸਾਰੇ ਪੁੱਤ ਹਾਂ, ਧੀਆਂ ਵਾਂ, ਜਿਸ ਪਾਤਸ਼ਾਹ ਨੇ ਪੁੱਤਰਾਂ ਨੂੰ ਤੇ ਸਿੰਘਾਂ ਨੂੰ ਬਰਾਬਰ ਸਮਝਿਆ। ਤੋਂ ਪ੍ਰਥਮ ਪੰਥ ਆ, ਪੰਥ ਤੋਂ ਉੱਪਰ ਕੁਛ ਨਹੀਂ ਆ। ਤੇ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਤੇ ਪੰਥ ਹਰ ਤਰੀਕੇ ਨਾਲ ਤਗੜਾ ਹੋਣਾ ਚਾਹੀਦਾ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਸਿਆਸੀ ਤੌਰ ਤੇ ਵੀ।
ਇਕੱਠਾ ਕਿੱਦਾਂ ਕਰੋਗੇ?
ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ? ਪੰਥ ਨੂੰ ਖੋਰਾ ਲਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਪੰਥ ਨੂੰ ਖੋਰਾ ਲਾਉਣ ਦੀ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਇਹ ਗੁਰੂ ਦਾ ਪੰਥ ਆ। ਜਦੋਂ ਵੱਡਾ ਘੱਲੂਘਾਰਾ ਆਇਆ ਤੇ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਦਤਾਂ ਹੋਈਆਂ ਸੀ 1762, ਤੇ ਅਹਿਮਦ ਸ਼ਾਹ ਅਬਦਾਲੀ ਨੇ ਬੜਕ ਮਾਰੀ ਸੀ ਵੀ ਮੈਂ ਇਹ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ। ਪਰ ਆਪਾਂ ਸਭ ਜਾਣਦੇ ਹਾਂ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ, ਉਹਨਾਂ ਨੇ ਕਿਹਾ, ਤੇਰੇ ਭਾਣੇ 'ਚ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਭਾਣੇ 'ਚ ਬਤੀਤ ਹੋਣ। ਉਦੋਂ ਇੱਕ ਹੋਰ ਅਰਦਾਸ ਸੀ। ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣ ਦੀ ਲੋੜ ਆ। ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਹਾਦਤਾਂ ਉੱਥੇ ਹੋਈਆਂ ਜਿੱਥੇ ਜਿਸ ਗੱਡੇ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸੀ। ਦੂਜਾ, ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਇੱਕ ਅਰਦਾਸ ਕੀਤੀ। ਅੱਜ ਹਰ ਪੰਥ ਨੂੰ, ਹਰ ਸਿੱਖ ਨੂੰ ਪੰਥ ਦੀ ਭਾਵਨਾ ਇਹ ਚੇਤੇ ਰੱਖਣੀ ਚਾਹੀਦੀ ਆ, ਪੰਥ ਹੀ ਨਾ ਰਹਾ तो ਗ੍ਰੰਥ ਕੌਣ ਮਾਨੇਗਾ। ਪੰਥ ਦੇ ਬੋਲਬਾਲੇ, ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਹੈ।
ਦੇਸ਼ ਦੀ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ ਸਿੰਘ ਸਾਹਿਬ? ਸੱਜਣ ਕੁਮਾਰ ਨੂੰ 41 41 ਸਾਲ ਬਾਅਦ ਸਜ਼ਾ ਹੋਈ ਹੈ, ਇਸ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ?
ਦੇਖੋ ਜੀ, ਕਿਹੜੀ ਨਿਆਂ ਪ੍ਰਣਾਲੀ? ਇੱਥੇ ਬੰਦੇ ਬਰਿਸ਼ ਹੋ ਗਏ। ਦੇਖੋ, ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗਮ ਪੂਰਾ ਹੋ ਗਿਆ। ਹਾਂ, ਮੈਂ ਸਮਝਦਾ ਵਾਂ ਕਿ ਜਿਵੇਂ ਹੁਣ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜ਼ਾਵਾਂ ਹੋ ਰਹੀਆਂ, ਜਿਨ੍ਹਾਂ ਨੇ ਸਾਡੀ ਨੌਜਵਾਨੀ ਇੱਥੇ ਕੋਹ ਕੋਹ ਕੇ ਮਾਰੀ ਆ।
ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਂ ਹੁੰਦਾ ਨਾ, ਉਹ ਸੱਚਾ ਹੁੰਦਾ। ਹੋ ਸਕਦਾ ਇੱਥੇ ਕਈਆਂ ਨੂੰ ਮਿਲ ਜਾਂਦੀਆਂ ਸਜ਼ਾਵਾਂ, ਕਈ ਬਚ ਜਾਣਗੇ, ਪਰ ਇਹ ਸਾਰੇ ਚੇਤੇ ਰੱਖਣ, ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ। ਉਹਦਾ ਜਿਹੜਾ ਨਿਆਂ ਵਾ ਉਹ ਅਟਲ ਆ।
ਸਾਰੀਆਂ ਧਿਰਾਂ ਨੂੰ ਇਕਜੁੱਟ
ਜਿਹੜੇ ਵਿਰੋਧ ਕਰ ਰਹੇ ਨੇ, ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਮੈਂ ਸਮਝਦਾ ਜੀ ਕੋਈ ਵਿਰੋਧ ਨਹੀਂ ਆ। ਇਹ ਸਾਡਾ ਪੰਥ ਇਦਾਂ ਹੀ ਆ, ਜਦੋਂ ਤੇ ਕੋਈ ਬਾਹਰਲੀ ਆਫਤ ਆ ਜੇ ਤੇ ਉਹਨਾਂ ਲੜ ਲੈਂਦੇ ਆ, ਤੇ ਜੇ ਥੋੜੀ ਜੀ ਬਾਹਰਲੀ ਆਫਤ ਘੱਟ ਹੋਵੇ ਇਹ ਘਰੇ ਲੜ ਲੈਂਦੇ ਆ।
ਸਿੰਘ ਸਾਹਿਬ, ਸਾਰੀਆਂ ਧਿਰਾਂ ਨੂੰ ਇਕੱਠਿਆ ਕਰਨਾ ਕਿੱਡੀ ਕੁ ਵੱਡੀ ਚੁਣੌਤੀ ਹੈ?
ਉਹ ਸਾਡਾ ਹੀ
ਸਾਰੀਆਂ ਧਿਰਾਂ ਨੂੰ ਇਕਜੁੱਟ ਕਰਨਾ ਕਿੱਡੀ ਕੁ ਵੱਡੀ ਚੁਣੌਤੀ ਹੈ ਸਿੰਘ ਸਾਹਿਬ?
ਦੇਖੋ ਜੀ, ਪੰਥ ਇਕਜੁੱਟ ਹੀ ਆ, ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ। ਅਕਾਲ ਤਖਤ ਸਾਹਿਬ ਦੀ ਆਪਾਂ ਛਤਰ ਛਾਇਆ 'ਚ ਆ। ਆਪਾਂ ਦੂਜੇ ਪਾਸੇ ਵੇਖਦੇ ਆ ਕਈ ਕੌਮਾਂ 'ਚ ਮਤਭੇਦ ਹੈਗੇ ਆ, ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੁੱਠ ਆ, ਠੀਕ ਆ। ਜਿਉਂਦਾ ਕੌਮਾਂ 'ਚ ਮਾੜੇ ਮੋਟ ਜਿਹੜੇ ਵਖਰੇਵੇ ਹੁੰਦੇ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ, ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਸਾਡੀ ਇੱਕ ਪੁਰਾਣੀ ਮੰਗ ਰਹੀ ਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਵੇਖੋ, ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ, ਇਹ ਦੇਸ਼ ਦੀ ਰੱਖਿਆ ਕਾ ਸਾਡੀਆਂ ਵੱਡੀਆਂ ਕੁਰਬਾਨੀਆਂ, ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦੇਵੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.